ਮਾਂ ਬਿਨਾ ਜ਼ਿੰਦਗੀ ਭਾਗ ਪਹਿਲਾ। ਰਾਣੀ ਦੀ ਉਮਰ ਮਸਾਂ ਚੌਦਾਂ ਵਰ੍ਹਿਆਂ ਦੀ ਸੀ। ਉਸ ਦਾ ਇੱਕ ਭਰਾ ਸੀ ਜਿਸ ਦਾ ਨਾਂ ਸੀ ਰਾਜੂ। ਉਹਦੇ ਤੋਂ ਦੋ ਸਾਲ ਛੋਟਾ ਸੀ। ਰਾਣੀ ਦਾ ਬਾਪੂ ਅਮਰੂ ਹਰ ਵੇਲੇ ਸ਼ਰਾਬ ਨਾਲ ਰੱਜਿਆ ਰਹਿੰਦਾ ਸੀ। ਅਮਰੂ ਨੂੰ ਰਤਾ ਵੀ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਸੀ। ਛਿੰਦੀ, ਜੋ ਕਿ ਰਾਣੀ ਦੀ ਮਾਂ ਸੀ, ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਕਿਸੇ ਦੇ ਘਰ ਸਾਫ਼ ਸਫਾਈ ਦਾ ਕੰਮ ਕਰਨ ਲਈ ਜਾਂਦੀ ਸੀ। ਅਮਰੂ ਦਿਹਾੜੀ ਕਰਕੇ ਜੋ ਵੀ ਕਮਾਉਂਦਾ, ਉਹਦੇ ਨਾਲ ਬਸ ਉਸ ਦੀ ਦਾਰੂ ਹੀ ਪੂਰੀ ਹੁੰਦੀ ਸੀ। ਘਰ ਦੀ ਗਰੀਬੀ ਤੇ ਹਾਲਾਤਾਂ ਤੋਂ ਤੰਗ ਆਈ ਛਿੰਦੀ ਦੂਜੇ ਵੇਲੇ ਵੀ ਦਿਹਾੜੀ ਜਾਣ ਲੱਗ ਪਈ। ਸਾਰਾ ਦਿਨ ਕੰਮ ਤੋਂ ਥੱਕ ਕੇ ਛਿੰਦੀ ਘਰ ਆ ਕੇ ਰੋਟੀ ਟੁੱਕ ਕਰਕੇ ਜਦ ਆਰਾਮ ਕਰਨ ਲੱਗਦੀ ਤਾਂ ਅਮਰੂ ਦੀ ਸ਼ਰਾਬ ਘਰ ਵਿੱਚ ਮਾਰ ਕੁੱਟ ਤੇ ਕਲੇਸ਼ ਸ਼ੁਰੂ ਕਰ ਦਿੰਦੀ। ਅਮਰੂ ਛਿੰਦੀ ਨੂੰ ਮਾਰਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਅਮਰੂ ਦੇ ਇਸ ਜਾਨਵਰਾਂ ਵਰਗੇ ਰੂਪ ਤੋਂ ਸਹਿਮੇ ਰਾਣੀ ਤੇ ਰਾਜੂ ਇੱਕ ਪਾਸੇ ਲੱਗ ਕੇ ਖੜ੍ਹ ਜਾਂਦੇ। ਆਪਣੇ ਜਾਨਵਰ ਬਣੇ ਬਾਪੂ ਹੱਥੋਂ ਮਾਰ ਖਾਂਦੀ ਆਪਣੀ ਮਾਂ ਨੂੰ ਦੇਖ ਕੇ ਰਾਣੀ ਦੇ ਦਿਲ ਵਿੱਚ ਅਮਰੂ ਨੂੰ ਮਾਰਨ ਤੱਕ ਦਾ ਖਿਆਲ ਵੀ ਆ ਜਾਂਦਾ ਸੀ। ਸਵੇਰ ਨੂੰ ਛਿੰਦੀ ਰੋਟੀ ਬਣਾ ਕੇ ਆਪਣੇ ਬੱਚਿਆਂ ਨੂੰ ਸਕੂਲ ਤੋਰ ਕੇ ਆਕ ਆਪ ਕੰਮ ਤੇ ਚਲੀ ਜਾਂਦੀ। ਰਾਣੀ ਜਦੋਂ ਸਕੂਲ ਤੋਂ ਘਰ ਆਪਣੀਆਂ ਸਹੇਲੀਆਂ ਨਾਲ ਆਉਂਦੀ ਤਾਂ ਰਸਤੇ ਵਿੱਚ ਸ਼ਰਾਬੀ ਹੋਏ ਆਪਣੇ ਬਾਪੂ ਤੋਂ ਇੱਦਾਂ ਲੁੱਕ ਕੇ ਲੰਘਦੀ ਜਿੱਦਾਂ ਉਸ ਨੂੰ ਜਾਣਦੀ ਵੀ ਨਾ ਹੋਵੇ। ਅਸਲ 'ਚ ਰਾਣੀ ਆਪਣੀਆਂ ਸਹੇਲੀਆਂ ਸਾਹਮਣੇ ਅਮਰੂ ਦੀ ਦਾਰੂ ਦੀ ਆਦਤ ਤੇ ਸ਼ਰਮ ਮਹਿਸੂਸ ਕਰਦੀ ਸੀ। ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਉਸ ਦਾ ਬਾਪੂ ਇੱਕ ਜ਼ਿੰਮੇਵਾਰ ਬਾਪ ਨਹੀਂ ਹੈ। ਰਾਣੀ ਜਦੋਂ ਵੀ ਇਕੱਲੀ ਬੈਠ ਕੇ ਸੋਚਦੀ ਤਾਂ ਉਹ ਬਸ ਇੱਕੋ ਗੱਲ ਰੱਬ ਨੂੰ ਕਹਿੰਦੀ ਕਿ ਮੇਰੀ ਜ਼ਿੰਦਗੀ 'ਚ ਮੇਰਾ ਹਮਸਫਰ ਮੇਰੇ ਬਾਪੂ ਵਰਗਾ ਨਾ ਭੇਜੀਂ। ਅਮਰੂ ਨੂੰ ਇਸ ਗੱਲ ਦੀ ਕੋਈ ਫਿਕਰ ਨਹੀਂ ਸੀ ਕਿ ਉਹਦੇ ਵੱਲੋਂ ਛਿੰਦੀ ਨਾਲ ਕੀਤੇ ਜਾਂਦੇ ਰੋਜ਼ ਦੇ ਕਲੇਸ਼ ਦਾ ਉਸ ਦੇ ਬੱਚਿਆਂ ਤੇ ਕੀ ਅਸਰ ਪੈ ਰਿਹਾ ਹੈ। ਅਮਰੂ ਛਿੰਦੀ ਨੂੰ ਗਾਲਾਂ ਕੱਢਦਾ ਰਹਿੰਦਾ ਕਿ ਕਿਹੜੇ ਆਪਣੇ ਨਵੇਂ ਖਸਮ ਕੋਲ ਜਾਂਦੀ ਹੈ ਰੋਜ਼, ਕਿੱਥੋਂ ਮੂੰਹ ਕਲਵਾ ਕਾਲਾ ਕਰਵਾ ਕੇ ਪੈਸੇ ਲੈ ਕੇ ਆਉਂਦੀ ਹੈ। ਇੱਦਾਂ ਦੀਆਂ ਨਾ ਸਹਿਣ ਵਾਲੀਆਂ ਗਾਲਾਂ ਕੱਢਦਾ, ਜਿਹਦੇ ਕਰਕੇ ਛਿੰਦੀ ਨੂੰ ਵੀ ਅੱਗੇ ਜਵਾਬ ਦੇਣਾ ਪੈਂਦਾ। ਰਾਣੀ ਇਸ ਕਲੇਸ਼ ਤੋਂ ਬਹੁਤ ਅੱਕ ਚੁੱਕੀ ਸੀ। ਉਸ ਨੂੰ ਆਪਣਾ ਘਰ ਹੀ ਨਰਕ ਲੱਗਦਾ ਸੀ। ਬਸ ਉਹ ਆਪਣੀ ਮਾਂ ਦਾ ਕੰਮ 'ਚ ਹੱਥ ਵਟਾਉਣਾ ਚਾਹੁੰਦੀ ਸੀ।
ਪਰ ਛਿੰਦੀ ਉਸ ਨੂੰ ਆਪਣੀ ਪੜ੍ਹਾਈ ਵੱਲ ਹੀ ਧਿਆਨ ਦੇਣ ਨੂੰ ਕਹਿੰਦੀ। ਛਿੰਦੀ ਆਪਣੇ ਰਾਜੂ ਨੂੰ ਪੜ੍ਹਾ ਕੇ ਡਾਕਟਰ ਬਣਾਉਣਾ ਚਾਹੁੰਦੀ ਸੀ, ਪਰ ਰਾਜੂ ਉੱਤੇ ਵੀ ਅਮਰੂ ਦਾ ਬੁਰਾ ਪ੍ਰਭਾਵ ਪੈ ਰਿਹਾ ਸੀ। ਇਹ ਕਹਾਣੀ ਹਜੇ ਅਧੂਰੀ ਹੈ। ਅਗਲਾ ਭਾਗ ਕਹਾਣੀ ਦਾ ਸੁਣਨ ਵਾਲਾ ਕੱਲ੍ਹ ਨੂੰ ਜ਼ਰੂਰ ਸੁਣਿਓ ਜੀ। ਪੂਰੀ ਕਹਾਣੀ ਸੁਣਨੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।